ਉਹਨਾਂ ਕਾਲੀਆਂ ਮਰਚਾਂ ਨੂੰ ਅਗਨ ਭੇਟ ਕੀਤਾ ਗਿਆ। ਕਾਲੀਆਂ ਮਰਚਾਂ ਅਗਨ ਭੇਟ ਹੋਈਆਂ, ਜਲ ਕੇ ਸਵਾਹ ਹੋ ਗਈਆਂ, ਰਾਖ ਬਣ ਗਈਆਂ। ਉਸੇ ਰਾਖ ਨੂੰ ਛਣਾਇਆ ਗਿਆ। ਜਦੋਂ ਰਾਖ ਛਾਣੀ ਗਈ, ਇੰਨੀ ਤੇਜ਼ ਅੱਗ ਦੇ ਵਿੱਚੋਂ ਲਟ ਲਟ ਕਰਦੀ ਅਗਨੀ ਸੀ। 3 ਮਣ ਮਰਚਾਂ ਸਾਧ ਸੰਗਤ ਜੀ ਉਹ ਬਹੁਤ ਹੁੰਦੀਆਂ ਨੇ, ਆਪ ਹਿਸਾਬ ਲਾ ਕੇ ਵੇਖੋ। ਉਹਨਾਂ ਮਰਚਾਂ ਦੇ ਵਿੱਚੋਂ 3 ਮਰਚਾਂ ਜਿਉਂ ਦੀਆਂ ਤਿਉਂ ਸਾਬਤ ਠੰਡੀਆਂ ਠਾਰ ਨਿਕਲੀਆਂ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਉਹ 3 ਮਰਚਾਂ ਔਰੰਗੇ ਨੂੰ ਵਿਖਾ ਕੇ ਉਦਾਹਰਣ ਦਿੱਤਾ ਤੇ ਸਮਝਾਉਣਾ ਕੀਤਾ, ਔਰੰਗਿਆ ਪਰਮਾਤਮਾ ਦਾ ਭਾਣਾ ਮੰਨ, ਪਰਮਾਤਮਾ ਨੂੰ ਕੁਝ ਹੋਰ ਭਾਉਂਦਾ ਹੈ। ਦੋ ਤੋਂ ਤੀਜਾ ਧਰਮ, ਇੱਕ ਪੰਥ ਖਾਲਸਾ ਐਸਾ ਧਰਮ ਸਜੇਗਾ ਜਿਹੜਾ ਗਰੀਬਾਂ ਦੀ, ਗਊ ਗਰੀਬ ਦੀ ਰੱਖਿਆ ਕਰੇਗਾ, ਹੁੰਦੇ ਹੋਏ ਜ਼ੁਲਮ ਨੂੰ ਰੋਕੇਗਾ। ਐਸਾ ਜ਼ੁਲਮ ਜਿਹੜਾ ਔਰੰਗਾ ਕਰਦਾ ਸੀ, ਉਹ ਜ਼ੁਲਮ ਨੂੰ ਰੋਕਣ ਵਾਸਤੇ ਪਰਮਾਤਮਾ ਦੇ ਭਾਣੇ ਵਿੱਚ ਐਸਾ ਇੱਕ ਪੰਥ ਖਾਲਸਾ ਪਾਤਸ਼ਾਹ ਸਾਜਦੇ ਹਨ। 1699 ਵਿਸਾਖੀ ਵਾਲੇ ਦਿਨ ਜੋ ਪੰਥ ਖਾਲਸਾ ਸਾਜਿਆ ਗਿਆ, ਸਿੰਘ ਯੁੱਧ ਦਾ ਅਭਿਆਸ ਕਰਦੇ ਹਨ, ਬਹੁਤ ਸਾਰੇ ਕੌਤਕ ਹੁੰਦੇ ਹਨ। 22 ਧਾਰ ਦੇ ਰਾਜੇ ਹੁਣ ਤੱਕਦੇ ਹਨ ਕਿ ਜ਼ੋਰ ਦੇ ਨਾਲ, ਜੰਗ ਦੇ ਨਾਲ, ਜ਼ੁਲਮ ਦੇ ਨਾਲ ਅਸੀਂ ਬਥੇਰਾ ਜ਼ੋਰ ਲਾ ਕੇ ਵੇਖ ਲਿਆ, ਸਾਡਾ ਕੋਈ ਧਾਰ ਦੇ ਰਾਜੇ ਇੱਕ ਖੇਡ ਰਚਦੇ ਨੇ। ਐਸੀ ਪ੍ਰਮਾਤਮਾ ਦੀ ਖੇਡ ਹੈ ਤੇ ਐਸਾ ਚੋਜ ਹੈ। ਇੱਕ ਚਿੱਠੀ ਖੱਤ ਲਿਖਦੇ ਨੇ, ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ। ਭਾਵ ਕਿ ਪਰਮਾਤਮਾ ਦੇ ਭਾਣੇ ਤੋਂ ਉਲਟ ਚੱਲਦੇ ਨੇ। ਪਰਮਾਤਮਾ ਦੇ ਭਾਣੇ ਨੂੰ ਮੰਨਣ ਵਾਲੇ ਮੇਰੇ ਪਾਤਸ਼ਾਹ ਜਾਣੀ ਜਾਣ ਹਨ, ਸਾਰੀਆਂ ਖੇਡਾਂ ਉਹਨਾਂ ਦੀਆਂ ਪਹਿਚਾਣਦੇ ਸਨ। ਜਦੋਂ 22 ਧਾਰ ਦੇ ਰਾਜਿਆਂ ਖੱਤ ਲਿਖਿਆ, ਪਾਤਸ਼ਾਹ ਤੁਸੀਂ ਅਨੰਦਪੁਰ ਦੇ ਕਿਲ੍ਹੇ ਨੂੰ ਖਾਲੀ ਕਰ ਦੇਵੋ, ਸਾਜੋ ਸਮਾਨ ਲੈ ਕੇ ਇੱਥੋਂ ਸ਼ਾਂਤੀਪੂਰਵਕ ਚਲੇ ਜਾਓ, ਅਸੀਂ ਆਪ ਜੀ ਦੇ ਨਾਲ ਜੰਗ ਯੁੱਧ ਨਹੀਂ ਕਰਾਂਗੇ। ਪਹਾੜੀ ਰਾਜਿਆਂ ਨੇ, ਮੁਸਲਮਾਨਾਂ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ, ਹਿੰਦੂਆਂ ਨੇ ਆਟੇ ਦੀਆਂ ਗਊਆਂ ਬਣਾਈਆਂ, ਗਊਆਂ ਬਣਾ ਕੇ ਗਊਆਂ ਦੀਆਂ ਕਸਮਾਂ ਖਾਧੀਆਂ, ਖਾ ਕੇ ਕਸਮਾਂ ਖੱਤ ਲਿਖਿਆ, ਥੱਲੇ ਸਾਈਨ ਕਰਕੇ ਚਿੱਠੀ ਲਿਖੀ। ਜਦੋਂ ਚਿੱਠੀ ਕਿਲ੍ਹੇ ਦੇ ਵਿੱਚ ਆਈ, ਚਿੱਠੀ ਖੱਤ ਪੜ੍ਹ ਕੇ ਪਾਤਸ਼ਾਹ ਸਿੱਖਾਂ ਨੂੰ ਜਦੋਂ ਸਮਝਾਉਣਾ ਕਰਦੇ ਹਨ, ਸਿੱਖ ਕੁਝ ਕਾਹਲੇ ਪੈਂਦੇ ਹਨ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਣ ਵਾਸਤੇ। ਤੇ ਮਾਤਾ ਗੁਜਰੀ ਜੀ ਕਹਿੰਦੇ ਨੇ, ਬੱਚਾ ਜੇ ਉਹਨਾਂ ਮਿਹਨਤ ਕਰ ਲਈ ਹੈ, ਤਰਲਾ ਕੀਤਾ, ਹਾੜਾ ਕੱਢਿਆ ਤੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ। ਪਾਤਸ਼ਾਹ ਕਹਿੰਦੇ ਨੇ, ਮਾਤਾ ਜੀ ਆਪ ਭਲੀ ਭਾਂਤ ਜਾਣੂ ਹੋ ਇਹਨਾਂ 22 ਧਾਰ ਰਾਜਿਆਂ ਤੋਂ। ਕਹਿੰਦੀ, ਬੱਚਾ ਮੈਂ ਜਾਣਦੀ ਹਾਂ ਸਭ ਕੁਝ, ਪਰ ਮੈਂ ਚਾਹੁੰਦੀ ਹਾਂ ਅਮਨ ਸ਼ਾਂਤੀ ਰਵੇ ਜੱਗ ਵਿੱਚ। ਧੰਨ ਗੁਰੂ ਨਾਨਕ ਦੇਵ ਜੀ ਦਾ ਜੈਸਾ ਉੱਚਾ ਸੁੱਚਾ ਦਰ ਹੈ, ਸਾਂਝੀਵਾਲਤਾ ਦਾ ਪ੍ਰਤੀਤ ਹੈ। ਸਭ ਕੁਝ ਜਾਣਦੀ ਹਾਂ। ਪਾਤਸ਼ਾਹ ਕਹਿੰਦੇ, ਮਾਤਾ ਜੀ, ਇਹਨਾਂ 22 ਧਾਰ ਦੀਆਂ ਚਾਲਾਂ ਜੋ ਚੱਲਣੀਆਂ ਇਹਨਾਂ, ਉਹਨਾਂ ਚਾਲਾਂ ਦਾ ਸਿੱਖਾਂ ਨੂੰ ਨਹੀਂ ਪਤਾ। ਸਿੱਖਾਂ ਨੂੰ ਕੁਝ ਇਹਨਾਂ ਦਾ ਉਦਾਹਰਣ ਦੇਣਾ ਚਾਹੀਦਾ ਹੈ। ਸਿੱਖਾਂ ਨੂੰ ਕਿਹਾ ਪਾਤਸ਼ਾਹ ਨੇ, ਸਿੱਖੋ, 22 ਧਾਰ ਦੇ ਰਾਜਿਆਂ ਚਿੱਠੀਆਂ ਲਿਖ ਦਿੱਤੀਆਂ, ਕਸਮਾਂ ਖਾ ਲਈਆਂ ਕੁਰਾਨ ਦੀਆਂ, ਹਿੰਦੂਆਂ ਨੇ ਗਊ ਦੀਆਂ ਕਸਮਾਂ ਖਾਧੀਆਂ, ਇਹਨਾਂ ਕਸਮਾਂ ਤੇ ਇਤਬਾਰ ਨਾ ਕਰੋ, ਇੱਕ ਵਾਰੀ ਪਰਖ ਲਵੋ। ਪਾਤਸ਼ਾਹ ਕਹਿੰਦੇ, ਜਾ ਕੇ ਉਹਨਾਂ ਨੂੰ ਕਹਿ ਦੇਵੋ, ਇਹ ਸ਼ਰਤ ਤੁਹਾਡੀ ਮਨਜ਼ੂਰ ਹੈ, ਪਰ ਸਾਡੀ ਸ਼ਰਤ ਹੈ, ਸਾਡਾ ਸਾਜੋ ਸਮਾਨ, ਮਹਿੰਗੇ ਸ਼ਸਤਰ ਵਸਤਰ, ਮਹਿੰਗੇ ਇਤਿਹਾਸ ਗ੍ਰੰਥ ਗੁਰੂ ਕੇ, ਮਹਿੰਗੇ ਛਾਲੇ, ਉਹ ਸਾਰੇ ਆਪ ਜੀ ਦੇ ਰੱਥਾਂ ਘੋੜਿਆਂ ਤੇ ਜਾਣਗੇ। ਆਪ ਰੱਥ ਘੋੜੇ ਦੇਵੋ, ਤੁਹਾਡੇ ਊਠ ਗੱਡਿਆਂ ਤੇ ਲੱਦ ਕੇ ਅਸੀਂ ਸਾਜੋ ਸਮਾਨ ਲੈ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਖਾਲੀ ਕਰ ਦੇਵਾਂਗੇ। ਅਨੰਦਪੁਰ ਦੇ ਖਾਲੀ ਕਿਲ੍ਹੇ ਨੂੰ ਖਾਲੀ ਕਰਾਉਣ ਵਾਸਤੇ ਪਾਤਸ਼ਾਹ ਸਿੱਖਾਂ ਨੂੰ ਭੇਜਦੇ ਨੇ ਤੇ ਉਹਨਾਂ ਦੀਆਂ ਚਾਲਾਂ ਜਿਵੇਂ ਸਮਝਾਉਣਾ ਕਰਦੇ ਨੇ ਤੇ ਅੱਗੋਂ ਵੈਰੀ ਦਲ ਅਨੰਦਪੁਰ ਦੇ ਕਿਲ੍ਹੇ ਨੂੰ ਖਾਲੀ ਕਰਨ ਵਾਸਤੇ ਜਿਵੇਂ ਕਹਿੰਦੇ, ਸੀਨ ਆਪ ਜੀ ਦੀ ਸੇਵਾ ਵਿੱਚ ਢਾਡੀ ਜਥਾ ਇਉਂ ਕਰਦਾ ਹੈ।
ਸਤਿਕਾਰਯੋਗ ਸਤਿਕਾਰਯੋਗ ਵੱਡੇ ਭੈਣ ਜੀ, ਉਹਨਾਂ ਵੱਲੋਂ ਬਹੁਤ ਸਾਰਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਪਾਵਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਇਤਿਹਾਸ ਨੂੰ ਸਜਦਾ ਕੀਤਾ ਜਾ ਰਿਹਾ ਹੈ। ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡੇ ਮਾਤਾ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਸਤਿਕਾਰ ਤੁਹਾਡੇ ਜਥੇ ਨੂੰ ਭੇਜਿਆ ਗਿਆ, ਬਹੁਤ ਬਹੁਤ ਧੰਨਵਾਦ। 15 ਕੁ ਮਿੰਟ ਰਹਿ ਗਏ 9 ਵਜੇ, 10 ਨੂੰ ਹੁਕਮ ਹੋਇਆ ਹੈ। ਬਸ ਇੱਕ ਕਵਿਤਾ ਆਪਾਂ ਕਹਿਣੀ। ਪਾਵਨ ਮੇਰੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਇਤਿਹਾਸ ਦੀਆਂ ਸਤਰਾਂ ਨੂੰ ਮੇਰੇ ਵੱਡੇ ਵੀਰ ਜੀ ਕਹਿ ਰਹੇ ਸੀ। ਇਤਿਹਾਸ ਬੜਾ ਵਿਲੱਖਣ ਹੈ। 8 ਮਹੀਨੇ ਇਹਨੂੰ ਘੇਰਾ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਲ ਸ਼ਿੰਗਾਰ ਨੀਲਾ ਘੋੜਾ ਭੁੱਖ ਨਾਲ ਮਰ ਗਿਆ। ਫਰੀਦਾ ਮੌਤ ਤੋਂ ਭੁੱਖ ਬੁਰੀ। ਫਰੀਦ ਸਾਹਿਬ ਕਹਿ ਰਹੇ, ਭੁੱਖ ਇੰਨੀ ਬੁਰੀ ਹੈ, ਸ਼ਾਮਾਂ ਨੂੰ ਖਾ ਲਈ, ਸੁਬਾਹ ਦਿਨ ਚੜ੍ਹਦੇ ਨੂੰ ਫਿਰ ਖੜੀ। ਮੌਤ ਇੱਕ ਵਾਰੀ ਆ ਜਾਏ, ਚਿੰਤਾ ਮੁੱਕ ਜਾਂਦਾ।
ਮੌਤ ਇੱਕ ਵਾਰੀ ਆ ਜਾਏ, ਘੰਟਾ ਮੁੱਕ ਜਾਂਦਾ। ਯਾਦ ਰੱਖਿਆ ਜੇ, ਪ੍ਰਸ਼ਾਦੀ ਹਾਥੀ ਮਰ ਗਿਆ। ਇਤਿਹਾਸ ਨੂੰ ਵੀਰ ਜੀ ਕਹਿ ਰਹੇ ਸੀ, ਅਲੀ ਹੁਸੈਨ ਖਾਨ ਕੁਰਾਨ ਲੈ ਕੇ ਆਇਆ, ਕਸਮਾਂ ਖਾਧੀਆਂ, ਔਰ ਮੇਰੇ ਸਤਿਗੁਰੂ ਜੀ ਕਿਲੇ ਨੂੰ ਖਾਲੀ ਕਰ ਰਹੇ ਹੈ। ਕੁਰਾਨ ਦੀ ਕਸਮ ਖਾਧੀ, ਗਊ ਦੀ ਕਸਮ ਖਾਧੀ, ਮੇਰੇ ਦਾਤਾ ਦੀਨ ਦੁਨੀ ਦਾ ਮਾਲਕ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਟੁਕ ਟੁਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ ਪੈਂਦੀ। ਵਿਰਲੇ ਸੱਜਣ ਹੈ ਜਦੋਂ ਵਕਤ ਪਏ ਤਾਂ ਕੋਲ ਆ ਕੇ ਖੜਦੇ ਨੇ। ਵਿਦਵਾਨ ਨੇ ਬਹੁਤ ਕਾਬਲੇ ਗੌਰ ਲਾਈਨਾਂ ਲਿਖੀਆਂ। ਮੇਰਾ ਦੀਨ ਦੁਨੀ ਦਾ ਮਾਲਕ ਅਨੰਦਪੁਰ ਸਾਹਿਬ ਦੀ ਧਰਤੀ ਤੇ 29 ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਤੀਤ ਕੀਤੇ ਹੈ। ਉਸ ਆਨੰਦਾਂ ਦੀ ਪੁਰੀ ਨੂੰ ਛੱਡ ਰਹੇ। ਯਾਦ ਰੱਖਿਆ ਜੇ, ਜਿਸ ਨਗਰ ਵਿੱਚ ਆਪਾਂ ਬੈਠੇ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਇੰਚਾਰਜ ਸਾਹਿਬ ਜੀ ਬਾਪੂ ਸੂਬਾ ਸਿੰਘ ਜੀ ਇਸ ਨਗਰ ਦੇ ਵਸਿੰਦੇ ਹੈ, ਜਿੱਥੇ ਆਪਣੇ ਨਗਰ ਵਿੱਚ ਢਾਡੀ ਜਥੇ ਨੂੰ ਲੈ ਕੇ ਪਹੁੰਚੇ। ਆਪਣਾ ਘਰ ਛੱਡਣਾ ਬਹੁਤ ਔਖਾ ਹੈ। ਕਈ ਵਾਰੀ ਪਿੰਡਾਂ ਵਿੱਚੋਂ ਕੋਈ ਸੱਜਣ ਐਸ ਪਿੰਡ ਤੋਂ ਦੂਸਰੇ ਪਿੰਡ ਜਾਵੇ ਨਾ, ਆਂਢ ਗੁਆਂਢ ਦੇ ਵਿੱਚ ਰੋਟੀ ਨਹੀਂ ਪੱਕਦੀ। ਜਿਹੜੇ ਗੁਆਂਢੀ ਹੈ ਵੀ ਸਾਡਾ ਸੱਜਣ ਜਾਵੇਗਾ। ਇੱਕੇ ਵਾਰੀ ਹੱਥ ਜੋੜ ਕੇ, ਸਤਿਕਾਰਯੋਗ ਭੈਣਾਂ ਬੈਠੀਆਂ, ਇੱਕੇ ਵਾਰੀ ਹੱਥ ਜੋੜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਿਰਲੇ ਹੈ ਭਲਾ ਮੰਨਣ ਵਾਲੇ। 47 ਸਾਲ ਦੀ ਉਮਰ ਹੋ ਗਈ ਹੈ, 48ਵਾਂ ਸ਼ੁਰੂ ਹੈ। ਪੜ੍ਹਿਆ ਜਾਂਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਸਰ ਹੋ ਨਹੀਂ ਰਿਹਾ। ਕਿਉਂ ਨਹੀਂ ਹੋ ਰਿਹਾ? ਗੁਆਂਢੀਆਂ ਦਾ ਮੁੰਡਾ ਜੇ ਕਿਤੇ ਪੁਲਿਸ ਵਿੱਚ ਭਰਤੀ ਹੋ ਜਾਏ, ਫੌਜ ਵਿੱਚ ਭਰਤੀ ਹੋ ਜਾਏ, ਟੀਚਰ ਲੱਗ ਜਾਏ, ਫਿਰ ਗੁਆਂਢੀਆਂ ਨੂੰ ਪਤਾ ਲੱਗ ਜਾਏ ਵੀ ਗੁਆਂਢੀਆਂ ਦਾ ਮੁੰਡਾ ਪੁਲਿਸ 'ਚ ਭਰਤੀ ਹੋ ਗਿਆ, ਤੇ ਤੁਸੀਂ ਵੀ ਤੇ ਅਸੀਂ ਵੀ ਇੱਕੋ ਹੀ ਚੀਜ਼ ਹੈ। ਫਿਰ ਚੁੱਲ੍ਹਿਆਂ ਵਿੱਚ ਅੱਗ ਨਹੀਂ ਬਲਦੀ। ਤਰਸੇਮ ਸਿੰਘ ਦਾ ਵੀ ਇਹੀ ਹਾਲ ਹੈ, ਕਿਉਂਕਿ ਗੁਆਂਢੀਆਂ ਦਾ ਮੁੰਡਾ ਲੱਗ ਕੇ ਹੋ ਗਿਆ। ਔਰ ਮੇਰੇ ਬਾਬੇ ਦੇ ਖਜ਼ਾਨੇ ਭਰੇ ਪਏ ਐ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭੰਡਾਰੇ ਭਰੇ ਪਏ ਐ। ਬਾਬੇ ਦੇ ਅੱਗੇ ਅਰਦਾਸ ਕਰ, ਸ਼ਹਿਨਸ਼ਾਹ ਜੇ ਗੁਆਂਢੀਆਂ ਦੇ ਮੁੰਡੇ ਤੇ ਕਿਰਪਾ ਕੀਤੀ ਹੈ, ਸਾਡੇ ਤੇ ਵੀ ਕਰ ਹੋ ਜਾਏ। ਸੁਣਿਆ ਜੇ, ਦੀਨ ਦੁਨੀ ਦਾ ਮਾਲਕ ਆਪਣੇ ਮਹੱਲਾ ਨੂੰ ਛੱਡ ਕੇ, ਆਪਣੇ ਘਰ ਨੂੰ ਛੱਡ ਕੇ, ਜਿੱਥੇ ਬਾਬਾ ਅਜੀਤ ਸਿੰਘ ਗਲੀਆਂ ਵਿੱਚ ਖੇਡਿਆ, ਜਿੱਥੇ ਬਾਬਾ ਜੁਝਾਰ ਸਿੰਘ ਜੀ ਗਲੀਆਂ ਵਿੱਚ ਖੇਡਿਆ, ਜਿੱਥੇ ਬਾਬਾ ਫਤਿਹ ਸਿੰਘ ਜੀ ਨੇ ਪਲੱਥਾ ਖੇਡਿਆ, ਤੇ ਮਾਂ ਨੇ ਕਿਹਾ ਸੀ ਇਹ ਮੇਰੀਆਂ ਲਾਡਲੀਆਂ ਫੌਜਾਂ, ਉਹ ਆਨੰਦਾਂ ਦੀ ਪੁਰੀ ਹੈ। ਸੁਣਿਆ ਜੇ, ਮੇਰਾ ਦੀਨ ਦੁਨੀ ਦਾ ਮਾਲਕ ਪਰਮਾਨੰਦ ਪੰਡਤ ਕੀ ਬੇਨਤੀਆਂ ਕਰ ਰਿਹਾ ਮਹਾਰਾਜ, ਕਿਲੇ ਨੂੰ ਛੱਡ ਕੇ, ਅਨੰਦਪੁਰ ਨੂੰ ਛੱਡ ਕੇ ਚਲੇ ਜਾਓ, ਅੱਗੇ ਤੋਂ ਦੋਵੇਂ ਧਿਰਾਂ ਰਲ ਕੇ ਰਵਾਂਗੇ। ਉਹ ਲਾਈਨਾਂ ਆਪ ਸੰਗਤਾਂ ਦੀ ਹਾਜ਼ਰੀ ਵਿੱਚ ਦੀਨ ਦੁਨੀ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਢਾਡੀ ਜਥਾ ਕਹਿਣ ਜਾ ਰਿਹਾ। ਮੇਰੀ ਅੱਜ ਇਤਿਹਾਸ ਦੀ ਡੈਫੀਨੇਸ਼ਨ ਇਹ ਸੀ, ਸੂਬਾ ਸਿੰਘ ਜੀ, ਮੈਂ ਜਿੱਥੇ ਵੀ ਜਾਵਾਂ ਕੋਸ਼ਿਸ਼ ਮੈਂ ਕਰਦਾ ਹੁੰਨਾ ਵੀ ਪਹਿਲੀ ਗੱਲ ਤੇ ਸਾਡੇ ਢਾਡੀ ਜਥੇ ਹੈ ਕਿ ਚਮਕੌਰ ਦੀ ਗੜ੍ਹੀ ਤੋਂ ਅੱਗੇ ਜਾਂਦੇ ਨਹੀਂ, ਕੋਈ ਸੁਣ ਲਿਆ। ਮੇਰਾ ਇਹ ਤਜਰਬਾ ਬਣਿਆ ਮੁੱਢ ਦਾ ਵੀ ਕੋਈ ਇਹੋ ਜਿਹੀ ਚੀਜ਼ ਨਵੀਂ ਸੁਣਾਵਾਂ ਵੀ ਜਿਹੜੀ ਅੱਜ ਤੱਕ ਨਾ ਸੁਣੀ ਹੋਵੇ। ਉਹ ਸੁਬਾਹ ਆਪਾਂ ਪੇਸ਼ ਕਰਾਂਗੇ ਜਿੱਥੇ ਵੀ ਦੀਵਾਨ ਹੋਇਆ, ਸ਼ਾਇਦ ਹਜ਼ਾਰਾਂ ਬੰਦਿਆਂ ਚੋਂ ਕਿਸੇ ਨੇ ਕੋਈ ਦੋ ਚਾਰਾਂ ਨੇ ਸੁਣੀ ਹੋਏਗੀ, ਨਹੀਂ ਤੇ ਨਹੀਂ ਸੁਣੀ ਹੋਏਗੀ। ਇਤਿਹਾਸ ਬਹੁਤ ਵਿਲੱਖਣ ਹੈ। ਆਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਢਾਡੀ ਵਰੋਸਾਏ ਹੋਏ ਮੇਰੇ ਸ਼ਹਿਨਸ਼ਾਹ ਦੀਨ ਦੁਨੀ ਦੇ ਮਾਲਕ ਬਾਜਾਂ ਵਾਲੇ ਮਾਹੀ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਪਾਵਨ ਇਤਿਹਾਸ ਦੀਆਂ ਸਤਰਾਂ ਨੂੰ ਢਾਡੀ ਜਥਾ ਹੈ ਇਉਂ ਕਹਿ ਰਿਹਾ ਜੀ। ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਆਜ ਖਾਲੀ ਹੋ। ਉਹ ਬਾਹਰੋਂ ਲਿਖਿਆ ਰਾਜਿਆਂ ਦਸਮ ਗੁਰ ਦੇ ਵੱਲੇ, ਬਾਹਰੋਂ ਲਿਖਿਆ ਰਾਜਿਆਂ ਗੁਰੂ ਦਸਵੇਂ ਵੱਲੇ, ਜਿੱਦ ਕਰਕੇ ਦੋਵਾਂ ਧਿਰਾਂ ਨੇ ਬਹੁਤ ਦੁੱਖੜੇ ਝੱਲੇ, ਹਾਂ ਜੀ ਝੱਲੇ ਹੋ। ਅੱਗੇ ਦੋਵਾਂ ਧਿਰਾਂ ਨੇ ਬੜੀ ਫੌਜ ਮੰਗਾ ਲਈ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਹਾਂ ਜੀ ਖਾਲੀ ਹਾਂ। ਖਾਲੀ ਕਿਲ੍ਹਾ ਕਰਕੇ ਵਾਪਸ ਮੁੜ ਜਾਈਏ, ਸਾਨੂੰ ਕਸਮ ਗੁਰਾਂ ਦੀ ਨਾ ਪਿੱਛੇ ਧਾਈਏ, ਹਾਂ ਜੀ ਧਾਈਏ ਹੋ। ਔਰੰਗਜ਼ੇਬ ਨੇ ਹੈ ਕਸਮ ਉਠਾ ਲਈ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਹਾਂ ਜੀ ਖਾਲੀ ਹਾਂ। ਪੰਮਾ ਪੰਡਤ ਗੁਰਾਂ ਕੋਲ ਜਾ ਖਾਂਦਾ ਕਸਮਾਂ, ਉੱਪਰ ਜਾਣੀ ਜਾਣ ਬਈ, ਉਹ ਉੱਪਰੋਂ ਜਾਣੀ ਜਾਣ ਕਹਿਣ ਫਿਰ ਗੁਰੂ ਜੀ ਦਸਵਾਂ, ਹਾਂ ਜੀ ਦਸਵਾਂ ਹੋ। ਜੰਜ ਕਰ ਛੱਡ ਦੇ ਹੋ।
ਪਰਲੇ ਦਾ ਮੂੰਹ ਵੇਖੀ। ਦੇ ਮੈਂ ਡੈਡੀ ਦੇ ਮੈਂ ਬਣਾਵਾਂ।
ਜਾਣ ਜਕਾਰੇ ਛੱਡ ਦੇ ਬੇਸ਼ੱਕ ਅਕਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਹਾਂ ਜੀ ਖਾਲੀ।